ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਛੇਵੇਂ ਪਾਤਸ਼ਾਹ ਉਹਨਾਂ ਜੋਗਣੀਆਂ ਨੂੰ ਕਹਿੰਦੇ ਹਨ ਕਿ ਭਾਈ ਅਸੀਂ ਤੁਹਾਨੂੰ ਕੁਝ ਮਰੇ ਹੋਏ ਪਸ਼ੂ ਇੱਥੇ ਮੰਗਵਾ ਦਿੰਦੇ ਹਾਂ, ਜਿੰਨਾ ਤੁਸੀਂ ਮਾਸ ਲਹੂ ਛਕਣਾ ਹੈ ਛਕ ਲੈਣਾ ਤੇ ਛਕ ਕੇ ਤੁਸੀਂ ਤ੍ਰਿਪਤ ਹੋ ਜਾਣਾ। ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਤੁਹਾਨੂੰ ਇੱਥੇ ਮੰਗਵਾ ਦਿੰਦੇ ਹਾਂ, ਤੁਸੀਂ ਸਾਨੂੰ ਦੱਸ ਦਿਓ। ਮਹਾਰਾਜ ਅੰਤਰਜਾਮੀ ਇਹ ਸਭ ਜਾਣਦੇ ਸਨ, ਕਿਉਂਕਿ ਜੋ ਪਰਮਾਤਮਾ ਅਕਾਲ ਪੁਰਖ ਨੇ ਇਹ ਸ੍ਰਿਸ਼ਟੀ ਸਾਜੀ ਹੈ, ਉਸ ਨੇ ਸਭ ਨੂੰ ਉੱਦਾਂ ਦਾ ਹੀ ਆਹਾਰ ਬਖਸ਼ਿਆ ਹੈ। ਕਿਉਂਕਿ ਜੇ ਸ਼ੇਰ ਮਾਸ ਨਹੀਂ ਖਾਵੇਗਾ ਤਾਂ ਉਹ ਮਰ ਜਾਵੇਗਾ, ਪਰ ਸ਼ੇਰ ਮਰ ਜ਼ਰੂਰ ਜਾਵੇਗਾ, ਪਰ ਉਹ ਕਦੇ ਵੀ ਘਾਹ ਨਹੀਂ ਖਾਵੇਗਾ। ਉਸੇ ਤਰ੍ਹਾਂ ਹੀ ਇਹ ਜੋਗਣੀਆਂ ਸਨ, ਇਹ ਮਾਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਖਾਂਦੀਆਂ ਸਨ। ਫਿਰ ਜੋਗਣੀਆਂ ਦੀ ਸਰਦਾਰ ਮਹਾਰਾਜ ਨੂੰ ਕਹਿੰਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਐਦਾਂ ਦੇ ਮੋਏ ਹੋਏ ਪਸ਼ੂਆਂ ਦਾ ਮਾਸ ਨਹੀਂ ਖਾਂਦੀਆਂ, ਅਸੀਂ ਇੱਦਾਂ ਦਾ ਮਾਸ ਖਾ ਕੇ ਤ੍ਰਿਪਤ ਵੀ ਨਹੀਂ ਹੁੰਦੀਆਂ, ਇਹ ਸਾਡੇ ਕਿਸੇ ਕੰਮ ਦਾ ਨਹੀਂ। ਜੋ ਸਾਡਾ ਭੋਜਨ ਹੈ ਉਹ ਤਾਂ ਤੁਹਾਡੇ ਹੱਥ ਵੱਸ ਹੈ ਮਹਾਰਾਜ। ਫਿਰ ਉਸ ਜੋਗਣੀ ਨੇ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਆਪਣੇ ਦਿਲ ਦੀ ਗੱਲ ਖੁੱਲ੍ਹ ਕੇ ਦੱਸੀ ਤੇ ਕਿਹਾ ਕਿ ਮਹਾਰਾਜ, ਜੇ ਕਿਤੇ ਅਜਿਹਾ ਭੋਜਨ ਮਿਲ ਜਾਵੇ ਕਿ ਦੋ ਸੂਰਮੇ ਦਲ ਆਪਸ ਵਿੱਚ ਦੀ ਜੰਗ ਲੜਦੇ ਹੋਣ ਤੇ ਆਪਸ ਵਿੱਚ ਦੀ ਇੱਕ ਦੂਜੇ ਉੱਤੇ ਉਹ ਸੂਰਮੇ ਵਾਰ ਕਰਨਗੇ, ਤਾਂ ਉਹ ਸੂਰਮੇ ਜੰਗ ਦੇ ਮੈਦਾਨ ਵਿੱਚ ਜ਼ਖਮੀ ਹੋਣਗੇ ਤੇ ਉਹ ਜੰਗ ਦੇ ਮੈਦਾਨ ਵਿੱਚ, ਜੰਗ ਦੇ ਖੇਤਰ ਵਿੱਚ ਮਰਨਗੇ। ਇਸ ਤਰ੍ਹਾਂ ਜੇ ਯੋਧਿਆਂ ਦਾ ਸਾਨੂੰ ਇਹ ਮਾਸ ਮਿਲ ਜਾਵੇ, ਉਹ ਸਾਡੇ ਖਾਣ ਯੋਗ ਆ ਮਹਾਰਾਜ। ਕਹਿੰਦੀ ਹੈ ਕਿ ਗੁਰੂ ਮਹਾਰਾਜ, ਇਹ ਮਰੇ ਹੋਏ ਪਸ਼ੂਆਂ ਦਾ ਮਾਸ ਖਾ ਕੇ ਅਸੀਂ ਕੀ ਕਰਨਾ ਹੈ? ਇਹ ਸਾਡੀ ਲੋੜ ਨਹੀਂ, ਇਹ ਸਾਡਾ ਭੋਜਨ ਨਹੀਂ, ਇਹ ਸਾਡਾ ਰਿਜ਼ਕ ਨਹੀਂ, ਤੇ ਇੱਦਾਂ ਦਾ ਮਾਸ ਖਾ ਕੇ ਅਸੀਂ ਕਿਵੇਂ ਤ੍ਰਿਪਤ ਹੋ ਸਕਦੇ ਹਾਂ? ਜੇ ਸਾਨੂੰ ਕਿਧਰੇ ਅਜਿਹੇ ਸੂਰਮਿਆਂ ਦਾ ਮਾਸ ਮਿਲ ਜਾਵੇ ਤਾਂ ਅਸੀਂ ਉਹਨਾਂ ਦੇ ਖੱਪਰ ਭਰ ਭਰ ਕੇ ਇਹ ਲਹੂ ਦੇ ਪੀਵਾਂਗੀਆਂ। ਤੇ ਜੋ ਇਹ ਮੇਰਾ ਪਰਿਵਾਰ ਹੈ, ਮੇਰੇ ਨਾਲ ਜੋਗਣੀਆਂ ਹਨ, ਅਸੀਂ ਬਹੁਤ ਟਾਈਮ ਤੋਂ ਮਹਾਰਾਜ ਭੁੱਖੀਆਂ ਹਾਂ। ਤੇ ਕਹਿੰਦੀਆਂ ਹਨ ਕਿ ਮਹਾਰਾਜ ਸਾਡੇ ਉੱਤੇ ਕਿਰਪਾ ਕਰੋ, ਸਾਡਾ ਰਿਜ਼ਕ ਤੁਹਾਡੇ ਹੱਥ ਵਿੱਚ ਹੈ, ਦੇਣਾ ਨਾ ਦੇਣਾ ਉਹ ਤੁਹਾਡੀ ਮਰਜ਼ੀ ਹੈ। ਤੇ ਜੋਗਣੀਆਂ ਦੀ ਸਰਦਾਰ ਮਹਾਰਾਜ ਅੱਗੇ ਬੇਨਤੀਆਂ ਕਰਦੀ ਹੈ, ਤਰਲੇ ਕਰਦੀ ਹੈ ਕਿ ਮਹਾਰਾਜ ਬੜੇ ਚਿਰਾਂ ਤੋਂ ਕੋਈ ਜੰਗ ਯੁੱਧ ਨਹੀਂ ਹੋਈ, ਅਸੀਂ ਬਹੁਤ ਭੁੱਖੀਆਂ ਹਾਂ, ਮਹਾਰਾਜ ਤੁਸੀਂ ਕਿਰਪਾ ਕਰੋ, ਤੁਸੀਂ ਧਰਮ ਯੁੱਧ ਲੜੋ। ਕਿਉਂਕਿ ਮਹਾਰਾਜ ਨੇ ਜੋ ਜੰਗਾਂ ਯੁੱਧ ਲੜੇ ਹਨ ਉਹ ਸਾਰੇ ਹੀ ਧਰਮ ਯੁੱਧ ਸਨ। ਕਿਉਂਕਿ ਦੁਨੀਆ ਦੇ ਵਿੱਚ ਹੋਰ ਬੜੇ ਤਰ੍ਹਾਂ ਦੀਆਂ ਲੜਾਈਆਂ ਹੋਈਆਂ ਹਨ, ਕੋਈ ਕਿਤੇ ਤਾਂ ਇਸਤਰੀਆਂ ਦੇ ਪਿੱਛੇ ਲੜਾਈ ਹੋਈ ਹੈ, ਕਿਤੇ ਪੈਸਿਆਂ ਪਿੱਛੇ ਲੜਾਈ ਹੋਈ ਹੈ, ਕਿਤੇ ਜ਼ਮੀਨਾਂ ਪਿੱਛੇ ਲੜਾਈ ਹੋਈ ਹੈ, ਜੋ ਕਿ ਅੱਜ ਦੇ ਸਮੇਂ ਵਿੱਚ ਵੀ ਇੱਦਾਂ ਹੀ ਹੋ ਰਿਹਾ ਹੈ। ਮਹਾਰਾਜ ਨੇ ਇੱਦਾਂ ਦਾ ਕੋਈ ਵੀ ਯੁੱਧ ਨਹੀਂ ਕੀਤਾ, ਮਹਾਰਾਜ ਨੇ ਸਿਰਫ ਧਰਮ ਦੇ ਖਾਤਰ ਹੀ ਯੁੱਧ ਲੜੇ ਹਨ ਤੇ ਮਹਾਰਾਜ ਨੇ 4 ਜੰਗਾਂ ਲੜੀਆਂ ਹਨ। ਮਹਾਰਾਜ ਨੇ ਫਿਰ ਜੋਗਣੀਆਂ ਦੀ ਗੱਲ ਸੁਣੀ ਤੇ ਥੋੜ੍ਹਾ ਜਿਹਾ ਮੁਸਕਰਾਉਂਦੇ ਹਨ ਤੇ ਮਹਾਰਾਜ ਨੇ ਫਿਰ ਇੱਥੇ ਭਵਿੱਖ ਦੇ ਬਚਨ ਕੀਤੇ ਹਨ ਤੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ, ਸੈਂਕੜੇ ਸਾਲ ਬੀਤ ਗਏ ਆ ਤੇ ਤੁਸੀਂ ਦੇਖੋਗੇ ਕਿ ਬਹੁਤ ਭਿਆਨਕ ਭਿਆਨਕ ਯੁੱਧ ਹੋਣੇ ਆ। ਘਰ ਘਰ ਦੇ ਵਿੱਚ ਲੜਾਈ ਹੋਵੇਗੀ ਤੇ ਜਦੋਂ ਕੋਈ ਵੱਡਾ ਯੁੱਧ ਹੋਵੇਗਾ ਉਦੋਂ ਕੱਟੜਤਾ ਲੋਕ ਆਉਣਗੇ ਤੇ ਉਹਨਾਂ ਦੇ ਵਧਦੇ ਹੋਏ ਕਦਮਾਂ ਨੂੰ ਰੋਕਣ ਦੇ ਲਈ ਸਾਨੂੰ ਵੀ ਯੁੱਧ ਕਰਨਾ ਪਵੇਗਾ। ਤੇ ਮਹਾਰਾਜ ਕਹਿੰਦੇ ਹਨ ਕਿ ਉਦੋਂ ਅਸੀਂ ਇਹਨਾਂ ਪਾਪੀਆਂ ਦਾ ਨਾਸ਼ ਕਰਾਂਗੇ ਜੋ ਧਰਮ ਦੇ ਉਲਟ ਚੱਲਣਗੇ, ਉਸ ਦੇ ਵਿਰੋਧ ਵਿੱਚ ਚੱਲਣਗੇ। ਅਸੀਂ ਉਸ ਸਮੇਂ ਧਰਮ ਯੁੱਧ ਲੜਾਂਗੇ ਤੇ ਉਦੋਂ ਤੁਸੀਂ ਉਹਨਾਂ ਪਾਪੀਆਂ ਦਾ ਮਾਸ ਖਾਣਾ ਤੇ ਤੁਸੀਂ ਡਕਾਰ ਮਾਰਨਾ ਤੇ ਉਦੋਂ ਤੁਹਾਡਾ ਸਮਾਂ ਆ ਜਾਵੇਗਾ ਤੇ ਉਦੋਂ ਤੁਸੀਂ ਆਪਣਾ ਮਨ ਭਾਉਂਦਾ ਭੋਜਨ ਛਕਣਾ। ਤੇ ਮਹਾਰਾਜ ਦੇ ਮੁਖੋਂ ਇਹ ਬਚਨ ਸੁਣਨ ਤੋਂ ਬਾਅਦ ਜੋਗਣੀਆਂ ਦੀ ਸਰਦਾਰ ਕਲਾ ਬੜੀ ਖੁਸ਼ ਹੁੰਦੀ ਹੈ ਤੇ ਨਾਲ ਦੀਆਂ ਸਾਰੀਆਂ ਜੋਗਣੀਆਂ ਵੀ ਬਹੁਤ ਜ਼ਿਆਦਾ ਪ੍ਰਸੰਨ ਹੁੰਦੀਆਂ ਹਨ ਤੇ ਮਹਾਰਾਜ ਅੱਗੇ ਨਮਸਕਾਰ ਕਰਦੀਆਂ ਹਨ। ਮਹਾਰਾਜ ਦੇ ਅੱਗੇ ਨਤਮਸਤਕ ਹੋਈਆਂ ਤੇ ਬੜੀਆਂ ਖੁਸ਼ ਹੋ ਕੇ ਕਹਿੰਦੀਆਂ ਹਨ ਕਿ ਮਹਾਰਾਜ, ਬੜੇ ਟਾਈਮ ਤੋਂ ਅਸੀਂ ਭੁੱਖੀਆਂ ਹਾਂ ਤੇ ਹੁਣ ਸਾਨੂੰ ਸਾਡਾ ਭੋਜਨ ਮਿਲੇਗਾ ਤੇ ਅਸੀਂ ਰੱਜ ਰੱਜ ਕੇ ਛਕਾਂਗੀਆਂ। ਮਹਾਰਾਜ ਕਹਿੰਦੇ ਹਨ ਕਿ ਦੇਖੋ ਭਾਈ, ਜੋ ਸਾਰੇ ਯੁੱਧ ਹੋਣਗੇ ਉਹ ਸਾਰੇ ਹੀ ਧਰਮ ਯੁੱਧ ਹੋਣਗੇ। ਅਸੀਂ ਕੋਈ ਵੀ ਯੁੱਧ ਇਸਤਰੀ ਦੀ ਖਾਤਰ, ਪੈਸੇ ਦੀ ਖਾਤਰ, ਜ਼ਮੀਨ ਜਾਇਦਾਦ ਦੀ ਖਾਤਰ ਨਹੀਂ ਕਰਾਂਗੇ। ਤੇ ਮਹਾਰਾਜ ਨੇ ਜਿੰਨੇ ਵੀ ਯੁੱਧ ਕੀਤੇ ਉਹ ਧਰਮ ਦੀ ਖਾਤਰ ਹੀ ਕੀਤੇ ਹਨ। ਮਹਾਰਾਜ ਨੇ 1628 ਈਸਵੀ ਤੋਂ ਲੈ ਕੇ 1634 ਤੱਕ ਮਹਾਰਾਜ ਨੇ 4 ਜੰਗਾਂ ਲੜੀਆਂ ਹਨ ਤੇ ਸਾਰੀਆਂ ਹੀ ਧਰਮ ਯੁੱਧ ਸਨ। ਮਹਾਰਾਜ ਨੇ ਪਹਿਲੀ ਜੰਗ 1628 ਈਸਵੀ ਅੰਮ੍ਰਿਤਸਰ ਦੇ ਲਾਗੇ ਪਿਪਲੀਸਰ, ਜਿੱਥੇ ਖਾਲਸਾ ਕਾਲਜ ਬਣਿਆ ਹੋਇਆ ਹੈ, ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਯੁੱਧ ਹੋਇਆ ਸੀ। ਜੋ ਸ਼ਾਹੀ ਫੌਜ ਸੀ ਉਹ ਖਾਲਸੇ ਦੀ ਫੌਜ ਨਾਲੋਂ ਬਹੁਤ ਜ਼ਿਆਦਾ ਵੱਧ ਸੀ, ਪਰ ਜੋ ਮਹਾਰਾਜ ਦੇ ਯੋਧਿਆਂ ਦੇ ਹੌਸਲੇ ਸਨ ਉਹ ਬੜੇ ਬੁਲੰਦ ਸਨ। ਮਹਾਰਾਜ ਛੇਵੇਂ ਪਾਤਸ਼ਾਹ ਨੇ ਉਸ ਸਮੇਂ ਤੁਰਕਾਂ ਦੀ ਅਣਖ ਨੂੰ ਲਲਕਾਰਿਆ ਸੀ। ਮਹਾਰਾਜ ਨੇ ਇਹਨਾਂ ਦਾ ਬਾਜ ਫੜ ਲਿਆ ਸੀ ਤੇ ਸ਼ਿਕਾਰੀਆਂ ਨੇ ਜਾ ਕੇ ਸ਼ਾਹਜਹਾਨ ਕੋਲ ਇਹ ਗੱਲਾਂ ਕਹਿ ਦਿੱਤੀਆਂ ਸਨ ਕਿ ਅੱਜ ਇਹਨਾਂ ਨੇ ਬਾਜ ਫੜਿਆ ਹੈ, ਕੱਲ੍ਹ ਨੂੰ ਇਹ ਤੁਹਾਡੇ ਤਾਜ ਨੂੰ ਹੱਥ ਪਾਉਣਗੇ। ਸ਼ਾਹਜਹਾਨ ਦੇ ਹੁਕਮ ਦੇ ਵਿੱਚ ਹੀ ਮੁਗਲਸ ਖਾਨ ਮਹਾਰਾਜ ਉੱਤੇ ਚੜ੍ਹ ਕੇ ਆਇਆ ਸੀ ਇੱਕ ਫੌਜ ਦੀ ਵੱਡੀ ਟੁਕੜੀ ਲੈ ਕੇ। ਇੱਥੇ ਪੂਰੇ 3 ਦਿਨ ਭਿਆਨਕ ਯੁੱਧ ਚੱਲਿਆ ਸੀ, ਪਰ ਜਦੋਂ ਵੀ ਕੋਈ ਜੰਗ ਦਾ ਨਤੀਜਾ ਨਾ ਆਉਂਦਾ ਦੇਖਿਆ ਤਾਂ ਮੁਗਲਸ ਖਾਨ ਨੇ ਆਹਮਣੋ ਸਾਹਮਣੇ ਦੀ ਲੜਾਈ ਵਿੱਚ ਮਹਾਰਾਜ ਨੂੰ ਲਲਕਾਰਦਾ ਹੈ। ਮਹਾਰਾਜ ਨੇ ਕੀ ਕਿਹਾ? ਮੁਗਲਸ ਖਾਨ ਦੇ ਸਾਹਮਣੇ ਆ ਕੇ ਉਸ ਨੂੰ ਕਹਿੰਦਾ ਹੈ ਕਿ ਚੱਲ ਤੂੰ ਪਹਿਲਾ ਵਾਰ ਕਰ ਲਾ। ਤੇ ਇੱਕੋ ਇੱਕ ਇਤਿਹਾਸ ਦੇ ਵਿੱਚ ਅਜਿਹੇ ਦੋ ਹੀ ਸੂਰਮੇ ਯੋਧੇ ਹੋਏ ਹਨ। ਪਹਿਲੇ ਸਨ ਸਤਿਗੁਰੂ ਛੇਵੇਂ ਪਾਤਸ਼ਾਹ ਤੇ ਦੂਜੇ ਸਨ ਧੰਨ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦੁਸ਼ਮਣ ਨੂੰ ਕਿਹਾ ਸੀ ਕਿ ਤੂੰ ਪਹਿਲਾ ਵਾਰ ਸਾਡੇ ਉੱਤੇ ਕਰ ਲਾ। ਜਦੋਂ ਮੁਖਲਸ ਖਾਨ ਨੇ ਮਹਾਰਾਜ ਉੱਤੇ ਪਹਿਲਾ ਵਾਰ ਕੀਤਾ ਤਾਂ ਉਸ ਦਾ ਖਾਲੀ ਚਲਾ ਗਿਆ। ਇਸ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਇੱਕ ਅਜਿਹਾ ਵਾਰ ਕੀਤਾ ਜਿਸ ਦੇ ਨਾਲ ਮੁਖਲਸ ਖਾਨ ਦੇ ਸਵਾਸਾਂ ਦੀ ਪੂਰਤੀ ਕਰਾ ਦਿੱਤੀ। ਜਦੋਂ ਮੁਖਲਸ ਖਾਨ ਮਰ ਗਿਆ, ਜੋ ਫੌਜ ਦੀ ਅਗਵਾਈ ਕਰ ਰਿਹਾ ਸੀ, ਇਸ ਤੋਂ ਬਾਅਦ ਮੁਗਲਾਂ ਦੀਆਂ ਫੌਜਾਂ ਨੂੰ ਭਾਜੜਾਂ ਪੈ ਗਈਆਂ ਤੇ ਉਹ ਜੰਗ ਦਾ ਮੈਦਾਨ ਛੱਡ ਕੇ ਭੱਜ ਗਏ। ਤੇ ਜੋ ਪਾਤਸ਼ਾਹ ਦੀ ਦੂਜੀ ਜੰਗ ਸੀ ਉਹ 1629 ਵਿੱਚ ਹੋਈ ਸੀ। ਜਲੰਧਰ ਦਾ ਹਾਕਮ ਸੀ ਅਬਦੁੱਲਾ ਖਾਨ। ਇਹ ਜੋ ਜੰਗ ਹੋਈ ਸੀ, ਇਸ ਨੂੰ ਹਰਗੋਬਿੰਦਪੁਰੇ ਦੀ ਜੰਗ ਵੀ ਕਿਹਾ ਜਾਂਦਾ ਹੈ ਤੇ ਇਹ ਸਥਾਨ ਮਹਾਰਾਜ ਨੇ ਵਸਾਇਆ ਸੀਗਾ। ਚੰਦੂ ਦੀ ਸ਼ਰਾਰਤ ਕਰਕੇ ਇਹ ਸਥਾਨ ਭਗਵਾਨ ਦਾਸ ਘੇਰੜ ਨੂੰ ਮਿਲ ਗਿਆ ਸੀ ਤੇ ਘੇਰੜ ਮਾੜੀਆਂ ਨੀਤੀਆਂ ਕਰਕੇ ਸਿੰਘਾਂ ਦੇ ਹੱਥੋਂ ਮਾਰਿਆ ਗਿਆ ਸੀ। ਇਸ ਤੋਂ ਬਾਅਦ ਘੇਰੜ ਦੇ ਪੁੱਤਰ ਨੇ ਅਬਦੁੱਲਾ ਕੋਲੇ ਜਾ ਕੇ ਇਹ ਸਾਰੀ ਗੱਲ ਦੱਸ ਦਿੱਤੀ ਤੇ ਇਸ ਤੋਂ ਬਾਅਦ ਅਬਦੁੱਲਾ ਇੱਕ ਵੱਡੀ ਫੌਜ ਲੈ ਕੇ ਮਹਾਰਾਜ ਉੱਤੇ ਚੜ੍ਹ ਕੇ ਆਇਆ ਸੀ ਤੇ ਅਬਦੁੱਲਾ ਖਾਨ ਇਸ ਜੰਗ ਦੇ ਵਿੱਚ ਮਾਰਿਆ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਫੌਜ ਦੀ ਇਸ ਜੰਗ ਵਿੱਚ ਵੀ ਵਿਜੇ ਹੋਈ ਸੀ। ਜੋ ਮਹਾਰਾਜ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਸਨ, ਇਹਨਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਇਹ ਤਾਂ ਸਰਬ ਸਾਂਝੇ ਗੁਰੂ ਪੀਰ ਸਨ। ਇਹਨਾਂ ਨੇ ਤਾਂ ਇੱਥੇ ਹਰਗੋਬਿੰਦਪੁਰੇ ਵਿੱਚ ਭਗਵਾਨ ਦਾਸ ਘੇਰੜ ਦਾ ਜੋ ਘਰ ਸੀ, ਉੱਥੇ ਮੁਸਲਮਾਨ ਵੀਰਾਂ ਲਈ ਇੱਕ ਮਸੀਤ ਵੀ ਬਣਵਾ ਕੇ ਦਿੱਤੀ ਸੀ। ਤੇ ਮਹਾਰਾਜ ਦੀ ਤੀਜੀ ਜੰਗ 1631 ਈਸਵੀ ਨੂੰ ਮਹਾਰਾਜ ਪਿੰਡ ਵਿਖੇ ਹੋਈ ਸੀ। ਇਸ ਯੁੱਧ ਦੇ ਵਿੱਚ ਲੱਲਾ ਬੇਗ ਵਰਗੇ, ਕਾਸਮ ਬੇਗ ਵਰਗੇ ਬੜੇ ਬਲਵਾਨ ਯੋਧੇ ਆਏ ਸਨ ਤੇ ਮਹਾਰਾਜ ਛੇਵੇਂ ਪਾਤਸ਼ਾਹ ਨੇ ਇਸ ਜੰਗ ਵਿੱਚ ਇਹਨਾਂ ਸਾਰਿਆਂ ਨੂੰ ਮਾਰ ਦਿੱਤਾ ਸੀ ਤੇ ਇਸ ਜੰਗ ਦੇ ਵਿੱਚ ਮਹਾਰਾਜ ਦੀ ਜਿੱਤ ਹੋਈ ਸੀ ਤੇ ਇਸ ਜੰਗ ਤੋਂ ਬਾਅਦ ਮਹਾਰਾਜ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਸੀ। ਤੇ ਇੱਥੇ ਮਹਾਰਾਜ ਨੇ ਜੰਗ ਦੇ ਮੈਦਾਨ ਵਿੱਚ ਜੋ ਵੀ ਮੁਸਲਿਮ ਸਿਪਾਹੀ ਮਰੇ ਸਨ, ਉਹਨਾਂ ਨੂੰ ਬੜੇ ਆਦਰ ਤੇ ਸਤਿਕਾਰ ਦੇ ਨਾਲ ਦਫਨਾਇਆ ਗਿਆ ਸੀ ਤੇ ਮਹਾਰਾਜ ਨੇ ਇੱਥੇ ਇੱਕ ਸਰੋਵਰ ਵੀ ਬਣਵਾਇਆ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਚੌਥੀ ਜੰਗ 1634 ਈਸਵੀ ਨੂੰ ਹੋਈ ਆ, ਕਰਤਾਰਪੁਰ ਜਲੰਧਰ ਵਿਖੇ ਹੋਈ ਆ, ਜਦੋਂ ਮਹਾਰਾਜ ਦੁਆਬੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਕਰਤਾਰਪੁਰ ਦੀ ਧਰਤੀ ਉੱਪਰ ਪਹੁੰਚੇ ਹਨ। ਤੀਜੀ ਜੰਗ ਦਾ ਹਾਲ ਸੁਣ ਕੇ ਮਹਾਰਾਜ ਦੇ ਕੋਲ ਸਿੱਖ ਦੂਰੋਂ ਦੂਰੋਂ ਆਇਆ। ਜੋ ਪੈਂਦੇ ਖਾਂ ਸੀ, ਉਸ ਨੂੰ ਮਹਾਰਾਜ ਨੇ ਆਪਣੇ ਪੁੱਤਰਾਂ ਦੀ ਵਾਂਗ ਪਾਲਿਆ ਸੀ ਤੇ ਉਹ ਹੰਕਾਰ ਵਿੱਚ ਆ ਗਿਆ ਸੀ। ਤੇ ਜਦੋਂ ਮਹਾਰਾਜ ਨੂੰ ਪਤਾ ਲੱਗਿਆ ਕਿ ਇਹ ਹੰਕਾਰ ਵਿੱਚ ਆ ਗਿਆ, ਤਾਂ ਮਹਾਰਾਜ ਨੇ ਉਸ ਨੂੰ ਆਪਣੀ ਫੌਜ ਵਿੱਚੋਂ ਕੱਢ ਦਿੱਤਾ। ਤੇ ਫਿਰ ਇਹ ਪੈਂਦੇ ਖਾਂ ਜਾ ਕੇ ਜਲੰਧਰ ਦੇ ਸੂਬੇਦਾਰ ਨਾਲ ਮਿਲ ਗਿਆ ਤੇ ਕਾਲੇ ਖਾਨ ਨਾਲ ਮਿਲ ਕੇ ਇੱਕ ਵੱਡੀ ਫੌਜ ਮਹਾਰਾਜ ਉੱਤੇ ਚੜ੍ਹਾਈ ਕਰਕੇ ਲੈ ਆਇਆ। ਤੇ ਜਦੋਂ ਜੰਗ ਦੇ ਮੈਦਾਨ ਵਿੱਚ ਮਹਾਰਾਜ ਦੇ ਸਾਹਮਣੇ ਆਇਆ, ਤਾਂ ਮਹਾਰਾਜ ਨੇ ਇਸ ਦੇ ਉੱਪਰ ਇੱਕ ਅਜਿਹਾ ਵਾਰ ਕੀਤਾ ਜਿਸ ਨਾਲ ਇਹ ਧਰਤੀ ਦੇ ਉੱਪਰ ਡਿੱਗ ਪਿਆ। ਜੰਗ ਦੇ ਮੈਦਾਨ ਵਿੱਚ ਧੁੱਪ ਬੜੀ ਸੀ ਤੇ ਮਹਾਰਾਜ ਨੇ ਇਸ ਦੇ ਉੱਪਰ ਆਪਣੀ ਢਾਲ ਦੇ ਨਾਲ ਛਾਂ ਕਰ ਰੱਖੀ ਸੀ। ਤੇ ਮਹਾਰਾਜ ਨੇ ਇਸ ਨੂੰ ਕਿਹਾ ਸੀ ਵਾਰ ਕਰਨ ਤੋਂ ਪਹਿਲਾਂ ਕਿ ਪੈਂਦੇ ਖਾਨ, ਆਪਣੇ ਖੁਦਾ ਨੂੰ ਯਾਦ ਕਰ ਲਾ, ਉਸ ਦੀਆਂ ਕਲਮਾਂ ਪੜ੍ਹ ਲਾ। ਪੈਂਦੇ ਖਾਨ ਨੇ ਕਿਹਾ ਸੀ ਕਿ ਮਹਾਰਾਜ, ਤੁਸੀਂ ਹੀ ਮੇਰੇ ਖੁਦਾ ਹੋ। ਇੱਥੇ ਪੈਂਦੇ ਖਾਨ ਨੂੰ ਚਾਨਣ ਹੋ ਗਿਆ ਸੀ। ਇਸ ਜੰਗ ਦੇ ਵਿੱਚ ਇਵੇਂ ਮਹਾਰਾਜ ਦੀ ਫਤਿਹ ਹੋਈ ਸੀ। ਤੇ ਇਹ ਸੀ ਇਤਿਹਾਸ ਮਹਾਰਾਜ ਜੀ ਦੀ ਇੱਕ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।